ਮੈਂ ਹੈ ਤੇ ਨਾਰਮਲ ਜਿਹਾ ਸ਼ਬਦ ਹੈ, ਲੇਕਿਨ ਜਦੋਂ ਇਹਨੂੰ ਗਹਿਰਾਈ 'ਚ ਸਮਝਾਂਗੇ ਤੇ ਇਹੀ ਸ਼ਬਦ ਬੰਦੇ ਦੀ ਜ਼ਿੰਦਗੀ ਤਬਾਹ ਕਰ ਦਿੰਦਾ ਹੈ। ਸਭ ਤੋਂ ਵੱਡਾ ਸ਼ਬਦ ਜਾਂ ਸਭ ਤੋਂ ਵੱਡੀ ਚੀਜ਼ ਬੰਦੇ ਨੂੰ ਬਰਬਾਦ ਕਰਨ ਵਾਲੀ ਇੱਕ ਹੀ ਹੈ, ਉਹ ਹੈ ਹਉਮੈ। ਹਉਮੈ ਸ਼ਬਦ ਜਿਹੜਾ ਹੈ ਨਾ, ਦੋ ਅੱਖਰਾਂ ਦਾ ਸੁਮੇਲ ਹੈ, ਦੋ ਲਫ਼ਜ਼ਾਂ ਦਾ ਮੇਲ ਹੈ, ਹਉ ਤੇ ਮੈਂ। ਹਉਮੈ, ਹਉ ਤੇ ਮੈਂ। ਹਉ ਜਿਹੜਾ ਸ਼ਬਦ ਹੈ, ਇਹ ਸੰਸਕ੍ਰਿਤੀ ਦੇ ਅਹੰਗ ਸ਼ਬਦ ਦਾ ਪ੍ਰਾਕ੍ਰਿਤ ਰੂਪ ਹੈ, ਅਹੰਗ। ਤੇ ਅਹੰਗ ਦਾ ਅਰਥ ਕੀ ਹੈ? ਮੈਂ। ਸੰਸਕ੍ਰਿਤ ਦਾ ਸ਼ਬਦ ਅਹੰਗ ਹੈ ਨਾ, ਜਿਹਦਾ ਪ੍ਰਕਿਰਤ ਰੂਪ ਹੈ ਹਉ, ਤੇ ਹਉ ਦਾ ਅਰਥ ਅਹੰਗ ਹੈ ਤੇ ਅਹੰਗ ਦਾ ਅਰਥ ਵੀ ਮੈਂ ਹੈ। ਯਾਨੀ ਕਿ ਹਉ ਦਾ ਅਰਥ ਵੀ ਮੈਂ ਤੇ ਅੱਗੇ ਮੈਂ ਤੇ ਮੈਂ ਹੈ ਹੀ, ਹਉ ਮੈਂ। ਹੁਣ ਹਉ ਵੀ ਮੈਂ ਤੇ ਅੱਗੇ ਵੀ ਮੈਂ ਹੈ, ਦੋ ਜਦੋਂ ਮੈਂ ਜੁੜਦੀ ਹੈ ਉਦੋਂ ਹਉਮੈ ਬਣਦਾ ਹੈ। ਤੇ ਇਹਦਾ ਮਤਲਬ ਹੈ ਸੱਜਣਾ, ਜਦੋਂ ਤੂੰ ਮੈਂ ਮੈਂ ਕਰਦਾ ਹੈ ਨਾ, ਜਾਂ ਜਦੋਂ ਤੇਰੇ ਅੰਦਰ ਇਹ ਸੋਚ ਟਿਕੀ ਹੈ ਕਿ ਮੈਂ ਇਹ ਕਰਾਂ ਜਾਂ ਮੈਂ ਕਰ ਸਕਦਾ ਜਾਂ ਮੈਂ ਜੇ ਅਮੀਰ ਬਣਾ ਜਾਂ ਮੈਂ ਜੇ ਸਭ ਕੁਝ ਕਰਾਂ ਜਾਂ ਮੇਰਾ ਕੀਤਾ ਹੋਇਆ ਹੈ ਮੈਂ ਕੀਤਾ, ਜਿੱਥੇ ਮੈਂ ਮੈਂ ਆ ਗਈ, ਸਤਿਗੁਰੂ ਜੀ ਕਹਿੰਦੇ ਤੂੰ ਹਉਮੈ ਦਾ ਸ਼ਿਕਾਰ ਬਣ ਗਿਆ, ਹਉਮੈ ਦਾ।